और जहां तक गठबंधन का सवाल है साहब, let's be very clear, गठबंधन होगा, बी वेरी क्लियर, गठबंधन होगा नहीं होगा, ये फैसले यहाँ चंडीगढ़ में नहीं होंगे, ये फैसले दिल्ली में होंगे। और ये फैसले एक इसकी जो बॉटम लाइन है साहब, नींव है इस फैसले की, वो है भी क्या ये पंजाब के हित में है या नहीं। ਜੇ ਪੰਜਾਬ ਦੇ ਹਿੱਤਾਂ ਦੇ ਵਿੱਚ ਹੈ ਅਕਾਲੀ bjp ਸਮਝੌਤਾ, ਜਿਸ ਤਰ੍ਹਾਂ ਪਹਿਲਾਂ ਵਾਜਪੇਈ ਸਾਹਿਬ ਦੇ ਟਾਈਮ ਹੋਇਆ ਸੀਗਾ, ਉਹ ਸਮਝੌਤਾ ਹੋਇਆ ਸੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਕਾਇਮ ਰੱਖਣ ਵਾਸਤੇ, ਕਾਲੇ ਦਿਨਾਂ ਚੋਂ ਨਿਕਲ ਕੇ ਆਏ ਸੀਗੇ, ਉਸ ਭਾਵਨਾ ਨਾਲ ਲੈ ਕੇ। It was not a political alliance, it was a keeping the social fabric intact, ਇਹਦੇ ਕਰਕੇ ਹੋਇਆ ਸੀਗਾ। ਤੇ ਹੁਣ ਵੀ ਅਗਰ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਹੋਊਗਾ ਤੇ ਉਹਦੇ ਵਾਸਤੇ ਹਾਈ ਕਮਾਂਡ ਨੇ ਉੱਥੇ ਬੈਠ ਕੇ ਫੈਸਲੇ ਕਰਨੇ ਹੈ, ਇੱਥੇ ਬੈਠ ਕੇ ਨਹੀਂ ਹੋਣੇ।
इससे कनेक्टेड सवाल है डॉक्टर साहब एक और कि bjp रूरल पंजाब में बड़ी कोशिश कर रही है एक्सपेंड करने की, पर ये जो जिला परिषद और ब्लॉक समिति के इलेक्शन हुए हैं, इससे ये लग रहा है कि bjp जो है उन कोशिशों में कामयाब नहीं हुई।
ਜਾਖੜ ਸਾਹਿਬ ਨਾਲੇ
नहीं साहब, देखो ये तो एक लगातार प्रयास है साहब। bjp आज कोई, मैंने पहले दिन जिस दिन मैं प्रधान का पद संभाला था, मैंने यही बात कही थी भी bjp Punjab के अंदर वोटें लेने नहीं आई, bjp पंजाबियों का दिल जीतने आई है साहब। हम पंजाब के लोगों के दिलों के अंदर जो भ्रांतियां फैलाई गई है over a period of time, उनको दूर करके लोगों का दिल जीतेंगे। उसके बाद में वोट चाहे अर्बन है चाहे रूरल है, सारे आएंगे साहब। वोट तो सारे बराबर हैं, वैल्यू चाहे वो अर्बन है रूरल, सारों की बराबर है। पर we want to be, ये जो भ्रांतियां दूर करके जब तो भावना जो जिस लोग जो ग्रामीण क्षेत्र के लिए या गरीबों के लिए जो स्कीम्स हैं उन तक पहुंचाने का हमारा प्रयास है, वो इससे हम सबक लेके और दुगना होके करेंगे। ये तो हमें किसी ने नहीं कहा, it will be foolish on our part भी बड़ा ਸੌਖਾ ਹੈ ਜੀ, ਆਪਾਂ ਕੈਂਡੀਡੇਟ ਖੜੇ ਕਰ ਦਿਆਂਗੇ ਤੇ ਲੋਕਾਂ ਨੇ ਵੋਟਾਂ ਪਾ ਦੇਣੀ ਹੈ। ये आग का दरिया है, डूब के जाना है साहब। मेहनत है, मेहनत करें, कर रहे हैं, कामयाब भी होंगे।
ਜਾਖੜ ਸਾਹਿਬ, ਸਿਆਸੀ ਹਲਕਿਆਂ ਦੇ ਵਿੱਚ ਇਹ ਚਰਚਾ ਕਾਫੀ ਚੱਲ ਰਹੀ ਹੈ ਕਿ ਮਈ 2026 ਦੇ ਵਿੱਚ ਅਕਾਲੀ ਦਲ ਤੇ bjp ਦਾ ਸਮਝੌਤਾ ਹੋ ਰਿਹਾ।
ਸਾਹਿਬ ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਡੇਟ ਹੀ ਮਈ ਦਾ ਮਹੀਨਾ ਵੀ ਕੱਢਦਾ।
ਤਾਂ ਤੁਹਾਨੂੰ ਪੁੱਛ ਰਿਹਾ ਜੀ, ਤੁਸੀਂ ਦੱਸੋ, ਮੈਂ ਤਾਂ ਮਈ ਵੀ ਦੱਸਤੀ।
ਮੈਂ ਜੋਤਿਸ਼ ਮੈਂ ਕਈ ਵਾਰੀ ਕਿਹਾ ਵੀ ਮੈਂ ਜੋਤਿਸ਼ ਯਕੀਨ ਕਰਦਾ ਨਹੀਂ, ਮੈਂ ਤਾਂ ਮਿਹਨਤ 'ਚ ਯਕੀਨ ਕਰਦਾ। ਮਿਹਨਤ ਕਰਾਂਗੇ ਆਪੇ ਆਪ। ਜਿਨ੍ਹਾਂ ਨੇ ਇਹ ਹੁਣ ਗੱਲਾਂ ਤੇ ਕਿ ਸਾਹਿਬ, ਪੰਜਾਬ ਦੀ ਜਿੱਥੇ ਬਿਹਤਰੀ ਹੋਊਗੀ ਉਹਦੇ ਵਾਸਤੇ ਮਈ ਵੀ ਬੜਾ ਸ਼ੁਭ ਮਹੀਨਾ ਹੈ, ਉਹਦੇ ਵਾਸਤੇ ਦਸੰਬਰ ਵੀ ਬਹੁਤ ਸ਼ੁਭ ਮਹੀਨਾ ਹੈ, ਹਰੇਕ ਮਹੀਨੇ ਸ਼ੁਭ ਹੈ। ਪੰਜਾਬ ਦੀ ਬਿਹਤਰੀ ਜਿੱਥੇ ਹੈ ਸਾਹਿਬ, ਇਕੱਲੇ ਲੜਨ 'ਚ ਅਗਰ ਪੰਜਾਬ ਦੀ ਬਿਹਤਰੀ ਹੈ। ਦੇਖੋ ਮੈਂ ਕਿਉਂ ਕਹਿ ਰਿਹਾ ਸਾਹਿਬ, ਤੁਸੀਂ ਇੱਕ ਗੱਲ ਤੁਸੀਂ ਕੀਤੀ, ਤੁਸੀਂ ਕਿਹਾ ਵੀ ਤੁਸੀਂ ਕਹਿੰਦੇ ਰਹੇ ਹੋ ਵੀ ਸਮਝੌਤਾ ਹੋਣਾ ਚਾਹੀਦਾ ਹੈ। ਤੁਸੀਂ ਯਾਦ ਕਰੋ ਸਾਹਿਬ, ਮੈਂ ਜਿਹੜੀ ਗੱਲ ਕੀਤੀ ਸੀ, ਵਰਡਿੰਗ ਆਪਣੇ ਆਪ ਆਪਾਂ ਜਿਹੜਾ ਆਪਣਾ ਹੁੰਦਾ ਨਾ, what is on our mind, ਉਹ ਫਰੋਇਡੀਅਨ ਪ੍ਰਿੰਸੀਪਲ ਉਸ 'ਚ ਲੱਗ ਜਾਂਦਾ ਵੀ ਸਮਝੌਤੇ। ਮੈਂ ਹਮੇਸ਼ਾ ਆ ਕਿਹਾ ਵੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਵਾਸਤੇ ਇੱਕ ਮਜ਼ਬੂਤ ਕ੍ਰੈਡੀਬਲ ਪੰਥਕ ਪਾਰਟੀ ਹੋਣੀ ਬੜੀ ਜ਼ਰੂਰੀ ਹੈ, ਹੋਣੀ ਬੜੀ ਜ਼ਰੂਰੀ ਹੈ। ਲਾਈਕ ਹੈ ਸੇਫਟੀ, ਉਹ ਪ੍ਰੈਸ਼ਰ ਕੁੱਕਰ ਦੇ ਉੱਤੇ ਸੇਫਟੀ ਵਾਲ ਹੁੰਦਾ ਹੈ। ਆ ਜਿੱਦਣ ਦੀ ਅਕਾਲੀ ਦਲ ਦੀ ਫੂਕ ਨਿਕਲੀ ਹੈ, sorry for using the term, ਉਸ ਦਿਨ ਦੇ ਬਾਅਦ ਆ ਦੇਖੋ ਕਿਸ ਕਿਸਮ ਦੇ ਪੈਦਾ ਹੋ ਗਏ ਸਭ। ਤੁਸੀਂ ਮੋਡਰੇਟ ਪੰਥਕ ਪਾਰਟੀ ਟੂ ਰਿਪਰੈਜ਼ੈਂਟ ਪੰਥਕ ਲੋਕਾਂ ਦੀ ਭਾਵਨਾ, ਉਹ ਇੱਕ ਜ਼ਰੂਰਤ ਹੈ ਪੰਜਾਬ ਦੀ। ਪਹਿਲਾਂ ਵੀ ਸੀ, ਉਸ ਟਾਈਮ ਉਦੋਂ ਵੀ ਸੀ ਕਾਲੇ ਦਿਨਾਂ 'ਚ, ਤੇ ਅੱਜ ਵੀ ਹੈ।
ਅਕਾਲੀ ਦਲ ਤਾਂ ਖੁਦ ਤਰਨ ਤਾਰਨ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਰਿਹਾ, ਤੇ ਜਿਹੜਾ ਹੁਣ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਹੈ, ਸਪੋਰਟ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ, ਫਿਰ ਕਿਹੜੇ ਸੁਰੱਖਿਆ ਬਲ ਦੀ ਗੱਲ ਕਰ ਰਹੇ ਹੋ?
ਸਰ, ਮੈਂ ਤੁਹਾਨੂੰ ਜਿਹੜੀ ਗੱਲ ਦੇਖੀ ਹੈ, this is my wish ਸਾਹਿਬ। ਮੈਂ ਕਿਹਾ ਵੀ ਇੱਕ ਮੋਡਰੇਟ, ਵੈਸੇ ਤਾਂ ਅੱਜ ਕੱਲ ਚਿੱਟੇ ਲੀੜੇ ਪਾ ਕੇ ਵੀ ਸਾਰੇ ਚੋਰ ਚੱਕੇ ਤੁਰੇ ਫਿਰਦੇ ਆ ਸਭ।